ਇਰਾਕ ਦੇ ਮੋਸੂਲ ਸ਼ਹਿਰ ਦੇ ਵਿੱਚ 40 ਭਾਰਤੀਆਂ ਦੇ ਅਗਵਾ ਹੋਣ ਦੀ ਖਬਰ ਹੈ ਤੇ ਟਾਈਮਜ਼ ਆਫ ਇੰਡੀਆ ਦੇ ਹਵਾਲੇ ਤੋਂ ਖਬਰ ਹੈ ਕਿ ਇਰਾਕ ਦੇ ਵਿੱਚ ਪ੍ਰੋਜੈਕਟ ਤੇ ਕੰਮ ਕਰ ਰਹੇ 40 ਭਾਰਤੀਆਂ ਨੂੰ ਅਗਵਾ ਕੀਤੇ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅਗਵਾ ਹੋਏ 40 ਲੋਕਾਂ ਦੇ ਪੰਜਾਬ ਦੇ ਹੋਣ ਦੀ ਪੁਸ਼ਟੀ ਹੋ ਗਈ ਹੈ। ISIS ਯਾਨੀ ਕਿ Islamic State in Iraq and Syria ਤੇ ਅਗਵਾ ਕਰਨ ਦੇ ਇਲਜ਼ਾਮ ਲੱਗੇ ਨੇ। ਕਈ ਸ਼ਹਿਰਾਂ ਤੇ ਸੁੰਨੀ ਵਿਦਰੋਹੀਆਂ ਦਾ ਕਬਜ਼ਾ ਹੈ ਤੇ ਵਿਦਰੋਹੀਆਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮੰਗ ਨਹੀਂ ਕੀਤੀ ਗਈ। ਇਸ ਤੋਂ ਪਹਿਲਾਂ ਬੀਤੇ ਦਿਨੀ ਇਰਾਕ ਦੇ ਵਿੱਚ 41 ਪੰਜਾਬੀਆਂ ਦੇ ਬੰਦੀ ਬਣਾਏ ਜਾਣ ਦੀ ਖਬਰ ਆਈ ਸੀ। ਜਾਣਕਾਰੀ ਮੁਤਾਬਕ ਪੂਰੇ ਇਰਾਕ ਦੇ ਵਿੱਚ ਅੱਤਵਾਦੀਆਂ ਦਾ ਕਬਜ਼ਾ ਹੈ ਤੇ ਅਜਿਹੀ ਸਥਿਤੀ ਦੇ ਵਿੱਚ ਭਾਰਤ ਦੇ ਲਈ ਸੰਕਟ ਵੀ ਪੈਦਾ ਹੋ ਸਕਦਾ ਹੈ। ਤੇ ਇਰਾਕ ਦੇ ਵਿੱਚ 40 ਭਾਰਤੀ ਅਗਵਾ ਹੋ ਗਏ ਨੇ। ਅੱਤਵਾਦੀ ਸੰਗਠਨ ISIS ਤੇ ਇਸ ਦਾ ਸ਼ੱਕ ਜਿਹੜਾ ਹੈ ਉਹ ਜਤਾਇਆ ਜਾ ਰਿਹਾ ਹੈ। ਹਾਲਾਂਕਿ ਇਸ ਖਬਰ ਦੇ ਮਿਲਦੇ ਹੀ ਭਾਰਤ ਸਰਕਾਰ ਨੇ ਇਰਾਕ ਦੇ ਵਿੱਚ ਆਪਣੇ ਸਾਬਕਾ ਰਾਜਦੂਤ ਸੁਰੇਸ਼ ਰੈੱਡੀ ਨੂੰ ਸਮਝੌਤੇ ਦੇ ਲਈ ਜ਼ਰੂਰ ਭੇਜ ਦਿੱਤਾ ਹੈ।